ਤੇ ਇੰਜਨ ਗੇਅਰਾਂ ਦੀ?
ਇੰਜਨ ਗੇਅਰਾਂ ਦੀ ਗਾਰੰਟੀ ਹੈ ਵੀਰੇ ਆਪਣੀ।
ਠੀਕ ਹੈ ਜੀ, ਬਾਹ ਕੇ ਤਸੱਲੀ ਨਾਲ?
ਹਾਂਜੀ ਹਾਂ।
ਲਓ ਜੀ, ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਜੌਂਡੀਅਰ ਤੇ ਨਿਊ ਹਾਲੈਂਡ ਤੇ ਇੱਕ ਦੋ ਟਰੈਕਟਰ ਹੋਰ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਜੌਂਡੀਅਰ ਦੀ। ਮਾਡਲ ਹੈਗਾ ਵੀਰੇ ਇਹ 2013?
2013 ਵੀਰੇ, 7ਵੇਂ ਮਹੀਨੇ ਦਾ।
ਅੱਛਾ।
50 50 ਈ 3 ਸਪੀਡ ਆ।
ਠੀਕ ਹੈ ਜੀ।
ਹਾਂਜੀ ਹਾਂ, ਟਾਇਰ ਚਾਰੇ ਮਨ 80 ਪੈਸੇ ਆ।
ਅੱਛਾ।
ਹਾਂ ਜੀ, ਫਸਟ ਪਾਰਟੀ ਦਾ, ਨਗਦ ਕੈਸ਼ ਆ।
ਠੀਕ ਹੈ ਜੀ।
ਹਾਂਜੀ।
ਤੇ ਕੀਮਤ ਦੀ ਗੱਲ ਕਰੀਏ?
ਕੀਮਤ ਵੀਰੇ ਇਹਦੇ ਮੰਗਦੇ ਆ 4,65,000।
ਠੀਕ ਹੈ ਜੀ।
ਹਾਂਜੀ।
ਬਾਕੀ ਮੌਕੇ ਤੇ ਹੋ ਜੂ?
ਬਾਕੀ ਮੌਕੇ ਤੇ ਕਰ ਦਾਂਗੇ ਵੀਰੇ।
ਇੰਜਨ ਗੇਅਰਾਂ ਦੀ ਗਾਰੰਟੀ ਆ?
ਪੂਰੀ ਫੁੱਲ ਗਾਰੰਟੀ ਆ, ਭਾਵੇਂ ਬਾਹ ਕੇ ਲਿਜਾ ਸਕਦਾ, ਫਸਟ ਪਾਰਟੀ ਦਾ।
ਠੀਕ ਹੈ ਜੀ।
ਹਾਂਜੀ ਹਾਂ।
ਲੋ ਜੀ ਵੀਰੇ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਮਾਡਲ 2013 ਗਾ, ਰੇਟ ਬਾਈ ਨੇ ਦੱਸ ਦਿੱਤਾ। 50 50 ਈ ਆ, ਫਸਟ ਪਾਰਟੀ ਦਾ ਜਿਹੜਾ ਟਰੈਕਟਰ ਆ। ਇੰਨੀ ਕੁ ਚੰਗੀ ਕੰਡੀਸ਼ਨ ਦਾ ਟਰੈਕਟਰ ਪਿਆ ਵੀਰੇ, ਕਿਤੇ ਰੰਗ ਪੇਂਟ ਨਹੀਂ ਹੈਗਾ, ਸਾਰੇ ਦਾ ਸਾਰਾ ਓਰੀਜਨਲ ਆ। ਜਿੱਥੋਂ ਰੰਗ ਲਿਆ ਉੱਥੋਂ ਉਵੇਂ ਹੀ ਪਿਆ, ਕੋਈ ਬਾਈ ਫਫਾਰਾ ਨਹੀਂ ਮਰਵਾਇਆ ਹੋਇਆ, ਠੀਕ ਆ। ਟਾਇਰ ਬਹੁਤ ਚੰਗੇ ਪਏ ਨੇ, ਗੁੱਡਈਅਰ ਦੇ ਚੰਗੇ ਟਾਇਰ ਨੇ 16 9 28 ਦੇ, ਤੇ ਕੰਡੀਸ਼ਨ ਬਹੁਤ ਸੋਹਣੀ ਪਈ ਆ ਟਰੈਕਟਰ ਦੀ। ਡਰਾਵਲ ਤੇ ਡੰਡਾ ਨਾਲ ਸਮੇਤ ਦਿਓ ਬਾਈ, ਬਾਕੀ ਮੌਕੇ ਤੇ ਰੇਟ ਹੋ ਜਾਊਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ, ਅਗਲਾ ਹੈਗਾ ਵੀਰੇ ਨਿਊ ਹਾਲੈਂਡ। ਲਓ ਜੀ, ਚਿੱਪ ਵਾਲੀ ਕਾਪੀ ਆ, ਮਾਡਲ ਹੈਗਾ 2001 ਤੇ 2,82,000 ਕੀਮਤ ਆ, ਬਾਕੀ ਮੌਕੇ ਤੇ ਹੋ ਜੂ। 36 30 ਆ। ਤੇ ਬਾਈ ਨੂੰ ਪੁੱਛਦੇ ਆ ਇਹਦੀ ਕੀ ਗੱਲਬਾਤ ਆ। ਬਾਈ, ਇਹ ਮਾਡਲ ਹੈਗਾ 2001 ਹਨਾ?
2001 ਆ ਵੀਰੇ।
ਤੇ ਕੀਮਤ?
ਕੀਮਤ ਹੈਗੀ 2,82,000।
ਕੀਮਤ ਹੈਗੀ 2,82,000 ਆ।
ਹਾਂਜੀ।
ਤੇ ਇਹ ਵੀਰੇ ਇੰਜਨ ਗੇਅਰਾਂ ਦੀ ਗਾਰੰਟੀ ਆ?
ਗਾਰੰਟੀ ਹੈ ਵੀਰੇ ਪੂਰੀ।
ਪੰਜਾਬ ਨੰਬਰ?
ਪੰਜਾਬ ਨੰਬਰ।
ਮੌਕੇ ਤੇ ਹੋ ਜੂ ਰੇਟ ਚੋਂ? ਹਾਂ।
ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ।
ਤੇ ਮੋਬਾਈਲ ਨੰਬਰ ਦੱਸ ਦਿਓ ਵੀਰੇ ਦੋਨਾਂ ਟਰੈਕਟਰਾਂ ਦੇ ਇਹਨਾਂ ਦਾ।
ਮੋਬਾਈਲ ਨੰਬਰ ਹੈਗਾ ਜੀ 9878711624।
ਲਓ ਜੀ, ਆਹ ਨੰਬਰ ਤੇ ਬਾਈ ਦੇ ਤੇ ਕਾਲ ਕਰ ਸਕਦੇ ਹੋ। ਇੱਕ ਵਾਰ ਫੇਰ ਦੱਸ ਦਿੰਦੇ ਆ, 98 787 1124।
787 11624।
ਤੇ ਇੱਕ ਟਰੈਕਟਰ ਹੋਰ ਆ ਜੀ, ਇਹਦੇ ਟਾਇਰ ਦੇਖ ਸਕਦੇ ਹੋ, ਨਿਊ ਹਾਲੈਂਡ ਦੇ 16 9 28 ਦੇ ਟਾਇਰ ਨੇ। ਪਹਿਲਾਂ ਵਾਲਾ ਮਾਡਲ ਹੈ ਇਹ, ਇੰਗਲੈਂਡ ਮੇਡ ਹਨਾ ਵੀਰੇ, ਤੇ ਪੂਰਾ ਹੈਵੀ ਟਰੈਕਟਰ ਹੈ ਹਨਾ ਜੀ, ਤੇ ਬਹੁਤ ਚੰਗਾ ਸਾਫ ਸੁਥਰਾ ਪਿਆ, ਓਰੀਜਨਲ ਆ ਸਾਰੇ ਦਾ ਸਾਰਾ। ਬਾਈ ਦਾ ਡੰਡਾ ਡਰਾਵਲਾ ਜਿਹੜਾ ਉਹ ਸਮੇਤ ਦਿਓ ਬਾਈ। ਤੇ ਟਰੈਕਟਰ ਦੀ ਜਿਹੜੀ ਤੁਸੀਂ ਕੰਡੀਸ਼ਨ ਆ ਦੇਖ ਸਕਦੇ ਹੋ ਵੀ ਕਿਤੋਂ ਲੀਕ ਸੀਕ ਨਹੀਂ ਹੈਗਾ ਵੀਰੇ। ਜੇ ਕਿਸੇ ਨੇ ਸ਼ੌਂਕ ਨਾਲ ਰੱਖਣਾ ਨਾ, ਸ਼ੌਂਕ ਨਾਲ ਰੱਖਣ ਵਾਲੀ ਚੀਜ਼ ਆ ਇਹ। ਜਹਾਜ਼ ਵਰਗਾ ਟਰੈਕਟਰ ਪਿਆ ਤੇ ਚਿੱਪ ਵਾਲੀ ਇਹਦੀ ਕਾਪੀ ਆ ਮਿੱਤਰੋ। ਛਤਰੀ ਸੁਤਰੀ ਬਹੁਤ ਸੋਹਣੀ ਲੱਗੀ ਹੋਈ ਆ ਟਰੈਕਟਰ ਨੂੰ। ਤੇ ਅਗਲਾ ਹੈਗਾ ਅਰਜਨ। ਅਰਜਨ ਜੀ, ਅਰਜਨ ਵੀਰੇ। ਲੋ ਜੀ, ਅਰਜਨ ਹੈ। ਕਿੰਨਾ ਮਾਡਲ ਆ ਵੀਰੇ?
2017 ਮਾਡਲ ਆ ਵੀਰੇ।
ਹਾਂਜੀ ਹਾਂ। ਚੇਂਜ
ਫੜਿਓ ਮਾਈਕ ਤੇ ਦੱਸ ਦਿਓ ਵੀਰੇ ਇਹਦਾ ਕੀ ਕੀ ਗੱਲਬਾਤ ਆ। ਚੇਂਜਰ ਮਤਲਬ?
2017 ਮਾਡਲ ਵੀਰੇ, ਮੈਟ ਕਹਿ ਦਿੰਦੇ ਇਹਨੂੰ, ਚੇਂਜਰ ਵਾਲਾ।
ਅੱਛਾ, ਮੈਟ ਚੇਂਜਰ ਵਾਲਾ।
ਉਨਾ ਹੀ ਅੱਗੇ ਉਨਾ ਹੀ ਪਿੱਛੇ ਜਾਂਦਾ। ਉਹ ਸੇਮ।
ਅੱਛਾ, ਉਨੀ ਅੱਗੇ ਉਨੀ ਪਿੱਛੇ ਜਾਂਦਾ।
ਹਾਂ।
ਤੇ ਕੀਮਤ ਇਹਦੀ?
ਕੀਮਤ ਹੈਗੀ 5,25,000 ਜੀ।
5,25,000। ਤੇ ਬਾਈ ਓਰੀਜਨਲ ਆ ਸਾਰਾ?
ਸਾਰਾ ਓਰੀਜਨਲ ਟਰੈਕਟਰ ਆ ਵੀਰੇ।
ਤੇ ਇੰਜਨ ਗੇਅਰਾਂ ਦੀ?
ਇੰਜਨ ਗੇਅਰਾਂ ਦੀ ਗਾਰੰਟੀ ਹੈ ਵੀਰੇ ਆਪਣੀ।
ਠੀਕ ਹੈ ਜੀ, ਬਾਹ ਕੇ ਤਸੱਲੀ ਨਾਲ।
ਹਾਂਜੀ ਹਾਂ।
ਲਓ ਜੀ, ਬਾਹ ਕੇ ਤਸੱਲੀ। ਉਹੀ ਕੰਟੈਕਟ ਨੰਬਰ ਹੈ ਵੀਰੇ?
ਹਾਂਜੀ ਹਾਂ, ਅਗਲੇ ਟਾਇਰ ਵੀ ਨਵੇਂ ਵਰਗੇ ਆ ਤੇ ਪਿਛਲੇ ਵੀ।
ਲਓ ਜੀ, ਅਗਲੇ ਟਾਇਰ ਵੀ ਬਈ ਨਵੇਂ ਵਰਗੇ ਆ ਤੇ ਮਗਰਲੇ ਟਾਇਰ ਵੀ ਬਈ MRF ਦੇ ਟਾਇਰ ਲੱਗੇ ਨੇ। ਇਹਨਾਂ ਦੀ ਕੀਮਤ ਉਹੀ ਵੱਧ ਜਾਂਦੀ ਹੈ MRF ਦੇ ਟਾਇਰਾਂ ਦੀ। ਤੇ ਮਗਰੋਂ ਪੂਰਾ ਚੰਗਾ ਪਿਆ, ਕੰਡੀਸ਼ਨ ਦੇਖ ਸਕਦੇ ਹੋ। ਕੰਟੈਕਟ ਨੰਬਰ ਬਾਈ ਦਾ ਉਹੀ ਆ। ਸਾਈਡ ਗੇਅਰ 'ਚ ਹਨਾ ਵੀਰੇ? ਸਾਈਡ ਗੇਅਰ 'ਚ ਆ ਵੀਰੇ। ਚੇਂਜਰ ਆ, ਮਗਰ ਨੂੰ ਵੀ ਉਨੇ ਗੇਅਰਾਂ 'ਚ ਹੀ ਜਾਂਦਾ ਬਾਈ ਦਾ ਕਹਿੰਦਾ ਮਤਲਬ ਮੂਹਰ ਨੂੰ ਵੀ। ਇੱਕ ਵਾਰ ਕੰਡੀਸ਼ਨ ਦੇਖ ਸਕਦੇ ਹੋ। ਬਾਈ ਨੂੰ ਫੋਨ ਕਰਕੇ ਬਾਈ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਇਦਾਂ ਦੇ ਟਰੈਕਟਰਾਂ ਦੀ ਵੀਡੀਓ ਪਾਉਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, Rasi bhaini Aala, ਤੇ YouTube channel subscribe ਤੇ Facebook page follow ਤੇ ਇੰਸਟਾ ਤੇ ਵੀ ਫੋਲੋ ਕਰ ਲਿਓ। ਧੰਨਵਾਦ ਮਿੱਤਰੋ ਸਾਰਿਆਂ ਦਾ। ਇਹ ਅੱਜ ਦੀ ਸੋਮਵਾਰ ਬਰਨਾਲਾ ਮੰਡੀ ਦੇ ਰੇਟ ਸੀ।